ਸਤਿ ਸ੍ਰੀ ਅਕਾਲ ਦੋਸਤੋ, ਤੇ ਆਪਾਂ ਚੀਜ਼ਾਂ ਸਾਰਿਆਂ ਤੋਂ ਅਲੱਗ ਲੈ ਕੇ ਆਉਂਦੇ ਹਾਂ ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ। ਨੈਣਾ ਦੇਵੀ ਜਾਂਦੇ ਹੋਵੋਗੇ, ਅਨੰਦਪੁਰ ਸਾਹਿਬ ਜਾਂਦੇ ਹੋਵੋਗੇ ਹਨਾ, ਜਾਂ ਇੱਧਰ ਜਾਂਦੇ ਹੋਵੋਗੇ। ਆਹ ਦੇਖੋ ਜੀ, ਸਰਕਾਰੀ ਮੰਡੀ ਬੋਰਡ ਦੇ ਅੰਡਰ ਹੈਗੀ ਸਰਕਾਰੀ ਹਵੇਲੀ, Kisan Haveli। Google ਤੇ ਸਰਚ ਕਰਕੇ ਦੇਖਿਓ। ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਦੇ ਤੋਂ ਸਿਰਫ 1 ਕਿਲੋਮੀਟਰ ਦੂਰ ਹੈ। ਚਾਹੇ ਤੁਸੀਂ ਤੁਰ ਕੇ ਵੀ ਜਾ ਸਕਦੇ ਹੋ, ਥੋੜ੍ਹੀ ਜਿਹੀ ਹਾਈਟ ਤੇ ਹੈ ਬਣਾਈ ਗਈ ਇਹ ਸਰਕਾਰ ਵੱਲੋਂ, ਤੇ ਇੱਥੇ ਕੋਈ ਵੀ ਬੰਦਾ ਰਹਿ ਸਕਦਾ ਹੈ। ਯਾਰ ਆਪਾਂ ਉੱਦਾਂ ਵੀ ਹੋਟਲਾਂ 'ਚ ਰੂਮ ਲੈਂਦੇ ਹਾਂ, 1500-1500 ਰੁਪਇਆ ਦੇਣ ਲੱਗ ਗਏ ਹਨਾ, ਤੇ ਇੱਥੇ ਸਿਰਫ ਤੇ ਸਿਰਫ 1300 ਰੁਪਏ ਦਾ ਕਮਰਾ ਸਿਰਫ। ਇੰਨੀ ਸੋਹਣੀ ਹਵੇਲੀ ਆ, ਉੱਧਰ ਵੀ ਰੂਮ ਬਣੇ ਨੇ ਨਵੇਂ, ਤੇ ਅਸੀਂ ਰਹੇ ਸੀ ਰਾਤ, ਤੁਹਾਨੂੰ ਸਾਰਾ ਰਾਤ ਦਾ ਵਿਊ ਵੀ ਦਿਖਾਵਾਂਗੇ। ਸਿਰਫ 1300 ਰੁਪਏ 'ਚ। ਬਸ ਤੁਸੀਂ ਪਹਿਲਾਂ ਗੂਗਲ ਤੇ ਸਰਚ ਕਰਕੇ ਹਨਾ, ਨੰਬਰ ਆਪਾਂ ਆਪਣੀ ਵੀਡੀਓ 'ਚ ਵੀ ਦਿੱਤਾ ਹੋਇਆ ਥੱਲੇ, ਤੇ ਤੁਸੀਂ ਬੁੱਕ ਕਰ ਸਕਦੇ ਹੋ ਵੀ ਭਾਈ ਜਿਵੇਂ ਤੁਸੀਂ ਅੱਜ ਰਹਿਣਾ ਹੈ ਨਾ, ਤਾਂ ਤੁਸੀਂ ਇੱਕ ਦੋ ਦਿਨ ਪਹਿਲਾਂ ਬੁੱਕ ਕਰ ਸਕਦੇ ਹੋ। ਰਾਤ ਦਾ ਵਿਊ ਦਿਖਾਣਾ ਤੁਹਾਨੂੰ, ਦੇਖੋ ਇੰਨੀ ਕੁ ਜ਼ਿਆਦਾ ਸ਼ਾਂਤੀ ਹੈ, ਤੁਹਾਨੂੰ ਐਂ ਲੱਗੂ ਜਿਵੇਂ ਤੁਸੀਂ ਪਹਾੜਾਂ ਦੇ ਵਿੱਚ ਰਹਿ ਰਹੇ ਹੋ, ਤੇ ਅਲੱਗ ਹੀ ਵਿਊ ਹੈ ਜਿਹੜੇ ਹਨਾ। ਤੇ ਆਪਾਂ ਦੋ ਕਮਰੇ ਲਏ ਸੀ, ਆਹ ਦੇਖੋ 2600 ਰੁਪਏ ਦੇ ਵਿੱਚ, ਤੇ ਖਾਣਾ ਪੀਣਾ ਵਿੱਚ ਲਾ ਕੇ, ਖਾਣਾ ਪੀਣਾ ਵੀ ਬਹੁਤ ਸਸਤਾ ਹੈਗਾ। 150 ਰੁਪਏ ਦੇ ਪਨੀਰ ਪਕੌੜੇ ਨਹੀਂ ਖਾਧੇ ਹੁੰਦੇ ਬਈ ਚਾਰ ਜਣਿਆਂ ਤੋਂ। ਆਹ ਦੇਖੋ ਦੋ ਕਮਰੇ ਲਏ ਸੀਗੇ, ਇਹ ਇਦਾਂ ਮਿਲ ਜਾਂਦਾ ਇੱਕ 1300 ਰੁਪਏ 'ਚ। ਰਾਜੇ ਮਹਾਰਾਜਿਆਂ ਵਾਲੀ ਲੁੱਕ ਹੈ ਯਾਰ ਹਨਾ, ਦੇਖੋ ਕਮਾਲ ਹੈ। ਗੁੱਡ ਨਾਈਟ ਤੱਕ ਤੁਹਾਨੂੰ ਅਵੇਲੇਬਲ ਹੈ। ਬਾਥਰੂਮ ਵੀ ਇੰਨੇ ਸੋਹਣੇ ਸ਼ੀਸ਼ਿਆਂ ਵਾਲੇ ਬਾਥਰੂਮ ਨੇ, ਤੇ ਦੋ ਦੋ ਬਾਲਕਨੀਆਂ ਨੇ, ਇੱਕ ਪਿੱਛੇ ਤੇ ਇੱਕ ਮੂਹਰੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਸਿਰਫ 1300 ਰੁਪਏ ਦੇ ਵਿੱਚ ਯਾਰ ਆਪਣੇ ਬੱਚਿਆਂ ਨੂੰ ਲੈ ਕੇ ਜਾਓ ਹਨਾ। ਜਾਂ ਯਾਰ ਆਪਾਂ ਜਾਂਦੇ ਹਾਂ ਗੁਰਦੁਆਰਾ ਸਾਹਿਬ ਹਨਾ, 700 ਰੁਪਏ ਤਾਂ ਉੱਦਾਂ ਵੀ 800 ਰੁਪਏ ਲੈਣ ਲੱਗ ਗਏ ਕਮਰਿਆਂ ਦਾ। ਆਹ ਦੇਖੋ ਇਹ ਪਿਛਲੀ ਸਾਈਡ ਹੈ ਬਾਲਕਨੀ। ਮੈਂ ਕਹਿੰਦਾ ਯਾਰ ਆਪਾਂ ਵੀਡੀਓ ਤੇ ਗਰੰਟੀ ਦਿੰਦੇ ਹਾਂ, ਤੁਹਾਨੂੰ ਇੰਨਾ ਸਸਤਾ ਰੂਮ ਕਿਤੇ ਨਹੀਂ ਮਿਲੂਗਾ, ਸਿਰਫ 1300 ਰੁਪਏ ਦੇ ਵਿੱਚ ਹਨਾ। ਬਹੁਤ ਹੀ ਵਧੀਆ ਸਰਕਾਰੀ ਰੇਟ ਨੇ ਖਾਣ ਪੀਣ ਦੇ ਵੀ। 120 ਰੁਪਏ ਦੀ ਦਾਲ ਮੱਖਣੀ ਤੇ ਮੈਨੂੰ ਲੱਗਦਾ 200 ਰੁਪਏ ਦਾ ਸ਼ਾਹੀ ਪਨੀਰ, ਤਾਂ ਸਾਡਾ 680 ਰੁਪਏ ਦੇ ਪਕੌੜੇ ਵੀ ਖਾਧੇ ਹਨਾ, ਚਾਰ ਜਣੇ ਸੀ ਅਸੀਂ ਫੈਮਿਲੀ, ਤਾਂ ਵੀ ਸਾਡਾ 680 ਰੁਪਏ ਬਿੱਲ ਆਇਆ ਸਾਰਾ। ਦੇਖੋ ਜੀ ਆਹ ਬਹੁਤ ਹੀ ਵਧੀਆ, ਇੱਕ ਤਾਂ ਇਹ ਰੂਮ ਆ ਗਿਆ ਹਨਾ, ਦੇਖੋ ਰਾਜੇ ਮਹਾਰਾਜਿਆਂ ਦੇ ਟਾਈਪ ਦੇ ਬਣਾਏ ਹੋਏ ਨੇ ਸਾਰੇ, ਖੁੱਲ੍ਹਾ ਪੂਰਾ ਕਮਰਾ। ਆਮ ਹੋਟਲਾਂ 'ਚ ਜਿਹੜਾ 1500-1500 ਦਾ ਇੱਕ ਰੂਮ ਹੁੰਦਾ ਨਾ, ਉਹਨੂੰ ਦੋ ਮਿਲਾ ਕੇ ਇੱਕ ਕਮਰਾ ਬਣਦਾ ਇੱਥੇ ਦਾ, ਕਿਉਂਕਿ ਸਰਕਾਰੀ ਹੈ ਯਾਰ, ਸਰਕਾਰ ਚੀਜ਼ ਵਧੀਆ ਬਣਾਉਂਦੀ ਹੈ ਜਦੋਂ ਬਣਾਉਂਦੀ ਹੈ। ਤੇ ਆਹ ਆਪਣਾ ਦੂਜਾ ਕਮਰਾ ਜੀ, ਦੇਖੋ ਇਹ ਅਟੈਚ ਬੈੱਡ ਹੈਗਾ, ਤੇ ਬਾਥਰੂਮ ਵੀ ਬਹੁਤ ਘੈਂਟ ਨੇ ਯਾਰ, ਬਹੁਤ ਹੀ ਜ਼ਿਆਦਾ ਘੈਂਟ। ਆਹ ਦੇਖੋ ਤੁਹਾਨੂੰ ਬਾਥਰੂਮ ਦਿਖਾਉਣਾ ਯਾਰ, ਕਿਆ ਬਾਤ ਹੈ। ਸ਼ਾਵਰ ਲਓ, ਗਰਮ ਪਾਣੀ, ਨਵੇਂ ਗੀਜ਼ਰ, 1% ਅੱਧਾ ਪਰਸੈਂਟ ਵੀ ਤੁਹਾਨੂੰ ਕਿਸੇ ਚੀਜ਼ ਦੀ ਕੰਪਲੇਂਟ ਨਹੀਂ ਮਿਲੂ, ਇੰਨਾ ਵਧੀਆ ਸਟਾਫ ਹੈ। ਬਸ ਤੁਸੀਂ ਫੋਨ ਕਰਕੇ ਕਹਿਣਾ ਜੀ ਅਸੀਂ ਇੰਨੇ ਜਾਣੇ ਆ ਤੇ ਸਾਨੂੰ ਰੂਮ ਚਾਹੀਦਾ, ਬਸ ਤਿੰਨ ਬੰਦਿਆਂ ਦੀ ਵੀ ਸੈਟਿੰਗ ਕਰ ਦਿੰਦੇ ਨੇ, ਗੱਦਾ ਦੇ ਦਿੰਦੇ ਨੇ। ਤੇ ਆਹ ਦੇਖੋ ਇਹ ਪਿਛਲੀ ਸਾਈਡ ਦਿਖਾਉਣਾ ਤੁਹਾਨੂੰ ਸਵੇਰ ਦੀ, ਦੇਖੋ ਕਿੰਨੀ ਸੋਹਣੀ ਸਵੇਰ ਹੈ, ਇੰਨੀ ਕੁ ਜ਼ਿਆਦਾ ਸ਼ਾਂਤੀ ਹੈ, ਇੱਦਾਂ ਲੱਗੂ ਬਸ ਤੁਸੀਂ ਪਹਾੜਾਂ 'ਚ, ਤੁਹਾਨੂੰ ਇਹ ਨਹੀਂ ਲੱਗਣਾ ਕਿ ਅਸੀਂ ਅਨੰਦਪੁਰ ਸਾਹਿਬ ਮਤਲਬ ਸ਼ਹਿਰ ਦੇ ਵਿੱਚ ਆ, ਕਿਉਂਕਿ ਬਹੁਤ ਪਿੱਛੇ ਹਟ ਕੇ ਆ। ਆਹ ਦੇਖੋ ਇਹ ਵੀ ਪਿੱਛੇ ਕਮਰੇ ਬਣਾਏ ਹੋਏ ਨੇ। ਇੱਕ ਵਾਰ ਜ਼ਰੂਰ ਜਾ ਕੇ ਆਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੇ ਸੱਜਣਾ ਮਿੱਤਰਾਂ ਨਾਲ, ਰਿਸ਼ਤੇਦਾਰਾਂ ਨਾਲ, ਜਿਨ੍ਹਾਂ ਨਾਲ ਤੁਸੀਂ ਘੁੰਮਣ ਦਾ ਪਲਾਨ ਬਣਾ ਰਹੇ ਹੋ। ਚਾਲਿਆਂ ਵੇਲੇ ਨੈਣਾ ਦੇਵੀ ਜਾਂਦੀ ਆ। ਆਹ ਦੇਖੋ ਇਹ ਐਂਟਰੀ ਹੈ ਜੀ ਹਵੇਲੀ ਦੀ, ਇੱਥੋਂ ਗੱਡੀਆਂ ਆਉਂਦੀਆਂ ਨੇਗੀਆਂ। ਤੇ ਇੱਥੇ ਰਿਸੈਪਸ਼ਨ ਹੈ ਖੱਬੇ ਪਾਸੇ ਜਾ ਕੇ ਨਾ ਪੌੜੀਆਂ ਚੜ੍ਹ ਕੇ ਸ਼ੂਟਿੰਗਾਂ ਵੀ ਹੁੰਦੀਆਂ ਨੇ, ਉੱਧਰ ਸ਼ੂਟਿੰਗ ਹੋ ਰਹੀ ਸੀਗੀ ਤੇ ਬਹੁਤ ਹੀ ਵਧੀਆ। ਤੇ ਤੁਸੀਂ ਪ੍ਰੋਗਰਾਮ ਵੀ ਕਰਾ ਸਕਦੇ ਹੋ। ਦੇਖੋ ਇੱਧਰ ਕਮਰੇ ਨੇ ਹਨਾ, ਰਾਤ ਦਾ ਵਿਊ ਦੇਖੋ। ਸੋ ਲਾਸਟ ਦੇ ਵਿੱਚ ਮੈਂ ਇਹੀ ਕਹੂੰਗਾ, ਜ਼ਰੂਰ ਜਾਓ, ਆਪਣੇ ਬੱਚਿਆਂ ਨੂੰ ਘੁਮਾਉਂਦੇ ਹੋ, ਨੈਣਾ ਦੇਵੀ ਜਾਂਦੇ ਹੋ, ਕਿਤੇ ਵੀ ਜਾਂਦੇ ਹੋ, ਇੱਥੇ Kisan Haveli Anandpur Sahib ਜ਼ਰੂਰ ਰਹੋ। ਬਹੁਤ ਹੀ ਵਿੱਚ ਆਪਣਾ ਇੱਧਰ ਵਿਰਾਸਤ ਖਾਲਸਾ ਦੇ ਰਸਤੇ 'ਚ ਹੈਗੀ, ਥੋੜ੍ਹੀ ਅੱਗੇ ਜਾ ਕੇ ਲੋਕੇਸ਼ਨ ਲਾ ਲਓ ਯਾਰ ਹਨਾ, ਗੂਗਲ 'ਤੇ ਭਰ ਕੇ Kisan Haveli Anandpur Sahib. ਤੇ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ, ਆਪਣੇ ਚੈਨਲ ਦੇ ਨਾਲ ਜੁੜੋ। ਤੁਸੀਂ ਵੀਡੀਓ ਬਹੁਤ ਦੇਖਦੇ ਹੋ, ਆਪਾਂ ਸਭ ਤੋਂ ਅਲੱਗ ਵੀਡੀਓ ਲੈ ਕੇ ਆਉਂਦੇ ਹਾਂ। YouTube 'ਤੇ ਸਰਚ ਕਰ ਸਕਦੇ ਹੋ Kisan Haveli Anandpur Sahib, ਆਪਾਂ ਹੀ ਵੀਡੀਓ ਪਾਈ ਹੋਈ ਆ, ਇੱਕੋ ਹੀ ਵੀਡੀਓ ਜਿਹੜੀ ਸਭ ਤੋਂ ਵੱਧ ਵਿਊ ਨੇ ਹਨਾ। ਤੇ ਆਪਣੇ ਯਾਰ ਪੰਜਾਬ ਦੇ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਇੰਨੀ ਸੋਹਣੀ ਚੀਜ਼ ਹੈਗੀ ਹੈ। ਆਪਣੇ ਨਾਲ ਤਾਂ ਉਹੀ ਹੋਟਲਾਂ 'ਚ ਜਾਂ ਗੁਰਦੁਆਰੇ ਜਾ ਕੇ ਰਹਿੰਦੇ ਨੇਗੇ, ਤੇ ਵਧੀਆ ਗੱਲ ਆ ਗੁਰਦੁਆਰੇ ਵੀ ਰਹੋ ਸਰਾਂ 'ਚ, ਤੇ ਪਰ 1300 ਰੁਪਏ ਦੇ ਵਿੱਚ ਹਨਾ ਬਹੁਤ ਹੀ ਅਲੱਗ ਐਕਸਪੀਰੀਅੰਸ ਕਰੋ। ਖਾਣਾ ਪੀਣਾ ਵੀ ਬਹੁਤ ਵਧੀਆ, ਬਹੁਤ ਹੀ ਜ਼ਿਆਦਾ ਖੁੱਲ੍ਹਾ ਖਾਣਾ ਪੀਣਾ ਵਧੀਆ। 120 ਰੁਪਏ 'ਚ ਦਾਲ ਮੱਖਣੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।